ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my channel. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 11:15 ਦਾ। ਅੱਜ ਵਲੌਗ ਬਹੁਤ ਲੇਟ ਸ਼ੁਰੂ ਕਰ ਰਹੀ ਹਾਂ because ਸਵੇਰੇ ਪਲੰਬਰ ਕਹਿਣ ਲੱਗੀ ਸੀ, ਪਲੰਬਰ ਆਇਆ ਸੀਗਾ ਸਵੇਰੇ ਤੇ ਉਹਦਾ ਕੰਮ ਸੀ ਕੁਝ ਬਾਥਰੂਮ 'ਚ। ਮੈਂ ਉਹ ਕਰਨਾ ਸੀ ਬਾਥਰੂਮ ਵਾਸ਼, ਨਹਾਉਣਾ ਸੀ। ਮੈਂ ਕਿਹਾ ਪਲੰਬਰ ਦਾ ਕੰਮ ਕੰਪਲੀਟ ਹੋਊਗਾ, ਫਿਨਿਸ਼ ਹੋਊ, ਫੇਰ ਹੀ ਮੈਂ ਨਹਾਉਂਗੀ, ਹੈ ਨਾ, ਫੇਰ ਹੀ ਬਾਥਰੂਮ ਕਲੀਨ ਹੋਊਗਾ। ਉਸ ਕਰਕੇ ਮੈਂ ਹੋ ਗਈ ਲੇਟ ਅਤੇ ਹੁਣ ਮੈਂ 15-20 ਮਿੰਟ ਪਹਿਲਾਂ ਨਹਾ ਕੇ ਆਈ, ਥੋੜ੍ਹਾ ਧੁੱਪੇ ਖੜ੍ਹੀ ਹਾਂ। ਮੈਂ ਵਾਲਾਂ 'ਚ ਨਾ ਕੋਮ ਨਹੀਂ ਕਰਦੀ। ਮੈਨੂੰ ਇੱਕ ਦੋ ਭੈਣਾਂ ਨੇ ਕਮੈਂਟ ਕਰਿਆ ਸੀ, ਗਿੱਲੇ ਵਾਲਾਂ 'ਚ ਕੋਮ ਨਾ ਕਰਿਆ ਕਰੋ। ਕੋਮ ਨਹੀਂ ਮੈਂ ਕਰਦੀ, ਮੈਂ ਜਸਟ ਇੱਦਾਂ ਫਿੰਗਰਸ ਨਾਲ ਥੋੜ੍ਹੇ ਥੋੜ੍ਹੇ ਇੱਦਾਂ ਫਿੰਗਰਸ ਪਾ ਕੇ ਵਾਲ ਆਪਦੇ ਗੁੰਝਲਾਂ ਜਿਹੀਆਂ ਹਟ ਜਾਂਦੀਆਂ ਜਾਣੀ ਕਿ। ਅਤੇ ਅੱਜ ਮੈਂ ਪਾਇਆ ਸੂਟ ਬਹੁਤ ਸਾਲਾਂ ਬਾਅਦ, ਬਹੁਤ ਜ਼ਿਆਦਾ ਸਾਲਾਂ ਬਾਅਦ, ਮਤਲਬ ਕਿ 5-6 ਸਾਲਾਂ ਬਾਅਦ, 5 ਸਾਲਾਂ ਬਾਅਦ ਪਾਇਆ। 5 ਸਾਲ ਹੋ ਗਏ ਨੇ ਸਟਿਚ ਕਰਾਏ ਨੂੰ, ਪਰ ਮੈਨੂੰ ਆਪਦੇ ਆਪ 'ਤੇ ਪਾਇਆ ਸੋਹਣਾ ਲੱਗਦਾ ਸੀ because ਮੈਂ ਮੋਟੀ ਸੀ ਤਾਂ ਪੇਟ ਜਿਹਾ ਨਿਕਲਿਆ ਹੁੰਦਾ ਸੀਗਾ ਮੇਰਾ। ਅੱਜ ਮੈਨੂੰ ਯਾਦ ਆ ਗਿਆ, ਮੈਂ ਫਿਰ ਬੈੱਡ ਵਿੱਚੋਂ ਕੱਢਿਆ ਸੂਟ ਆਉਂਦਾ। ਮੈਂ ਕਿਹਾ ਹੁਣ ਇਹ ਸੂਟ ਪਾ ਕੇ ਦੇਖਾਂ ਅਤੇ ਮੈਨੂੰ ਤਾਂ ਵਧੀਆ ਲੱਗ ਰਿਹਾ ਪਾਇਆ। ਕੁਛ ਚੇਂਜ ਆ ਪਾਈਏ ਆਪਾਂ, ਨਿਊ ਸਟਾਈਲ 'ਚ ਕੁਛ ਪਾਈਏ। ਬਾਕੀ ਹੁਣ ਇਹਦਾ ਟਰੈਂਡ ਵੀ ਹੈ, ਪਰ ਇਹ ਫਰੋਕ ਕਲੀਆਂ ਵਾਲੀ ਬੰਦ ਹੈ, ਹੁਣ ਚਾਕਾਂ ਵਾਲੀ ਦਾ ਟਰੈਂਡ ਹੈ, ਚਾਕਾਂ ਵਾਲੀ ਦਾ ਵੀ ਚੱਲਾਂਗੇ ਆ ਕੇ। ਸੋ ਤੁਸੀਂ ਦੱਸ ਸਕਦੇ ਹੋ ਕਿਵੇਂ ਲੱਗ ਰਿਹਾ ਤੁਹਾਨੂੰ, ਕਿਵੇਂ ਲੱਗਿਆ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ। ਅੱਜ ਅਸੀਂ ਜਾਣਾ ਮਾਨਸਾ, ਪਰ ਮੇਰਾ ਦਿਲ ਕਰ ਰਿਹਾ ਮੈਂ ਆਹੀ ਸੂਟ ਪਾਇਆ, ਪ੍ਰੈਸ ਮਾਰੂੰਗੀ, ਪ੍ਰੈਸ ਨਹੀਂ ਹੈਗਾ ਇਹ। ਇਹ ਸੂਟ ਪਾਇਆ, ਦਵਿੰਦਰ ਮੈਨੂੰ ਜ਼ਰੂਰ ਟੋਕਣਗੇ, ਘਰਿਆੜੀ ਜਿਹੀ ਬਣੀ ਫਿਰਦੀ ਹੈ, ਘਰਿਆੜੀ ਜਿਹੀ ਬਣੀ ਫਿਰਦੀ ਹੈ। ਮੈਨੂੰ ਇਹ ਕਹਿੰਦੇ ਹੁੰਦੇ ਨੇ ਘਰਿਆੜੀ ਲੱਗਦੀ ਲੱਗਦਾ ਤੂੰ ਜੱਟੀ ਹੈ, ਘਰਿਆੜੀ ਵਾਂਗੂ ਕੱਪੜੇ ਪਾ ਲੈਂਦੀ। ਚਲੋ, ਇਹਦਾ ਦੁਪੱਟਾ ਬਹੁਤ ਸੋਹਣਾ ਕਲਰਫੁੱਲ ਜਿਹਾ। ਕਦੇ ਇਹਦੀ ਸ਼ਰਟ ਬਣਾਉਣੀ ਹੋਵੇ ਨਾ ਤਾਂ ਸ਼ਰਟ ਵੀ ਬਣ ਜੂਗੀ। ਨਹੀਂ ਦੁਪੱਟਾ ਆਪਾਂ ਯੂਜ਼ ਕਰਨਾ ਤਾਂ ਸ਼ਰਟ ਐਸਾ ਆਪਾਂ ਇਹਨੂੰ ਸ਼ਰਟ ਵੀ ਬਣਾ ਸਕਦੇ ਲਾਈਨਿੰਗ ਲਗਾ ਕੇ। ਇਹ ਮੇਰਾ ਸੂਟ ਮੇਰੀ ਬੇਟੀ ਨੇ ਪਾਇਆ, ਉਹਨੂੰ ਵੀ ਬਹੁਤ ਸੋਹਣਾ ਲੱਗਦਾ ਸੀ ਆਹ ਸੂਟ ਉਹਦਾ। ਅਸੀਂ ਮਾਵਾਂ ਧੀ ਇੱਕ ਦੂਜੇ ਨਾਲ ਕੱਪੜੇ ਸ਼ੇਅਰ ਕਰਦੇ ਹੁੰਦੇ ਸੀਗੇ। ਉਹਨੂੰ ਮੇਰੇ ਸੂਟ ਦੁਪੱਟੇ ਅੱਛੇ ਲੱਗਦੇ ਹੁੰਦੇ ਸੀ ਅਤੇ ਮੈਂ ਉਹਦੀ ਟੀ-ਸ਼ਰਟਸ ਟੋਪ ਪਾ ਲੈਣੇ, ਕਦੇ ਉਹਨੇ ਮੇਰੇ ਪਾ ਲੈਣੇ। ਇੱਕ ਦੂਜੇ 'ਤੇ ਅਸੀਂ ਕੱਪੜੇ ਜ਼ਰੂਰ ਪਾ ਪਾ ਦੇਖਣੇ, ਸ਼ੇਅਰ ਕਰਦੇ ਹੁੰਦੇ ਸੀ। ਪਾ ਵੀ ਲੈਂਦੇ ਸੀ, ਪਾ ਕੇ ਕਈ ਵਾਰ ਦੇਖ ਵੀ ਲੈਂਦੇ, ਲਾਹ ਵੀ ਲੈਂਦੇ ਵੀ ਆਹ ਭੀੜਾ ਖੁੱਲ੍ਹਾ ਤੇਰੇ ਸੋਹਣਾ ਲੱਗਦਾ, ਮੇਰੇ ਸੋਹਣਾ ਲੱਗਦਾ। ਬਸ ਅਸੀਂ ਐਂ ਕਰਦੇ ਹੁੰਦੇ, ਇੱਕ ਦੂਜੇ ਦੇ ਕੱਪੜੇ ਪਾਉਣੇ ਸਾਨੂੰ ਬਹੁਤ ਵਧੀਆ ਲੱਗਦੇ। ਚਲੋ ਜੀ, ਦੇਖਦੇ ਹੁਣ ਕੀ ਬਣਦਾ। ਕੰਮ ਮੇਰਾ ਆਲਮੋਸਟ ਡਨ ਹੈ, ਕਿਚਨ ਕੁਚਨ ਦਾ ਕੰਮ ਸਾਰਾ ਕੰਪਲੀਟ। ਅਸੀਂ ਜਾਣਾ ਮਾਨਸਾ। ਮਾਨਸਾ ਮੈਂ ਸੂਟ ਸਟਿਚ ਕਰਨ ਦਿੱਤੇ ਹੋਏ, ਉਹਨੂੰ ਫੜ ਕੇ ਲੈ ਕੇ ਆਉਣੇ ਨੇ। ਪਹਿਲਾਂ ਉਹਨਾਂ ਨੂੰ ਫੋਨ ਕਰਕੇ ਪੁੱਛਦੇ ਹਾਂ ਵੀ ਸੂਟ ਬਣ ਗਏ, ਕਿਸ ਟਾਈਮ ਆਈਏ ਅਸੀਂ।
ਇਹ ਸਾਰੇ ਖਰਾਬ ਕਰ ਲਏ।
ਮੀਆਂ ਬੀਬੀ ਨੇ ਮੈਂ ਹੱਥ ਕਾਲੇ ਕਰਦੇ ਕੰਮ ਕਰਦੇ ਘਰਾਂ ਦੇ। ਕਦੇ ਕਦੇ ਇਹੋ ਜਿਹੇ ਕੰਮ ਵੀ ਆਪ ਨੂੰ ਕਰਨੇ ਪੈਂਦੇ ਨੇ ਪਲੰਬਰ ਵਾਲੇ। ਕੰਮ ਅਸੀਂ ਮਾੜਾ ਜਿਹਾ, ਇੰਨੇ ਪਿੱਛੇ ਕੋਈ ਆਉਂਦਾ ਨਹੀਂਗਾ।
ਬੜਾ ਪੰਗਾ।
ਆਹ ਪਿੱਛੇ ਨਾ ਉਹ ਕੀ ਭਰਿਆ ਆਪਾਂ ਇਹ ਜੀ? ਅਪੋਕਸੀ ਨਹੀਂ, ਅਪੋਕਸੀ ਭਰੀ ਹੈ ਪਿੱਛੇ ਬਲੈਕ ਕਲਰ ਦੀ।
ਜੁਗਾੜ ਕਰਕੇ ਦੇਖਿਆ ਪੌਕਸੀ।
ਇਹਦੇ ਪਿੱਛੇ ਸਪੇਸ ਸੀ ਗ੍ਰੇਨਾਈਟ ਦੀ ਅਤੇ ਪਿੱਛੇ ਲੱਕੜ ਦੀ ਨਾ ਥੋੜ੍ਹੀ ਜਿਹੀ ਸਪੇਸ ਬਿਲਡ ਸੀ, ਉਹ ਕਵਰ ਕਰੀ ਆ। ਆਹ ਡਰੋਰਸ ਵੀ ਹਾਲੇ ਪਾਉਣੇ, ਮਿਸਤਰੀ ਆਊਗਾ ਜਦੋਂ ਆਹ ਫਿਕਸ ਹੋ ਗਿਆ, ਸੁੱਕ ਗਿਆ ਸਾਰਾ ਕੁਛ।
ਜੁਗਾੜ ਕਰੇ। ਚਲੋ ਮਾੜਾ ਸਾਨੂੰ ਇੱਥੇ ਕਰੇ ਚਲੋ।
ਚਾਨਣ ਮੈਂ ਟੋਰਚ ਹੀ ਬੰਦ ਕਰਤੀ।
ਅੱਛਾ,
ਆਹ ਦੇਖ, ਮੇਰੇ ਹੱਥ ਤਾਂ ਆਪ ਕਾਲੇ ਹੋਏ ਪਏ ਨੇ। ਇੱਧਰ ਇਹਨਾਂ ਨੇ ਹੱਥ ਲਬੇੜੇ ਪਏ ਨੇ। ਹੋ ਗਈ।
ਉਹ ਤਾਂ ਵੀ ਥੋੜੀ ਇੱਥੇ ਤੱਕ ਗਈ ਸੀ।
ਐਂ ਹੌਲੀ ਹੌਲੀ ਬੰਦਾ ਕੰਮ ਸਿੱਖ ਜਾਂਦਾ, ਪਤਾ ਲੱਗ ਜਾਂਦਾ।
ਜੇ ਤਾਂ ਕਾਮਯਾਬ ਹੋ ਗਈ ਸਕੀਮ ਤਾਂ ਠੀਕ ਹੈ।
ਆ ਪਿੱਛੇ ਬਿਲ ਲਈ ਤਾਂ ਭਰੀ ਤਾਂ ਗਈ, ਸੁੱਕੇ ਤਾਂ ਪਤਾ ਲੱਗੂਗਾ।
ਜਗ੍ਹਾ ਨਹੀਂ ਹੈਗੀ ਨਾ।
ਹੱਥ ਨਹੀਂ ਪੈਂਦਾ ਨਾ। ਚਲੋ, ਟਾਈਮ ਹੋ ਰਿਹਾ 1:15 ਦਾ। ਮੈਂ ਨਿਗਾਹ ਵਾਲੀ ਐਨਕ ਲਾਈ ਹੋਈ ਆ। ਟਾਈਮ ਹੋ ਰਿਹਾ 1:15 ਦਾ। ਅੱਜ ਕੋਈ ਖਾਸ ਕੰਮ ਨਹੀਂ ਹੋਏ, ਕੁਝ ਵੀ ਖਾਸ, ਬਸ ਮੈਂ ਸਿਰ ਨਹਾਤੀ ਹਲੇ, ਉਹਦੇ ਵਾਲ ਮੈਂ ਸਟ੍ਰੇਟ ਕਰਨੇ ਨੇ, ਉਹ ਕਰਕੇ ਪਾਣੀ ਛਿੜਕ ਕੇ ਲਗਾ ਕੇ, ਸੀਰਮ ਲਗਾ ਕੇ ਸਟ੍ਰੇਟ ਕਰਦੀ ਹਾਂ, ਸਟ੍ਰੇਟਨਰ ਮਾਰਦੀ ਹਾਂ। ਫਿਰ ਦੁਪਹਿਰੇ ਕੁਛ ਨਾ ਕੁਛ ਬਣੂਗਾ। ਮੈਂ ਆਪਦਾ ਲੰਚ ਕਰਦੀ ਹਾਂ, ਦੇਖ ਰਹੀ ਹਾਂ। ਬੇਟਾ ਕਹਿੰਦਾ ਮੰਮਾ ਕੀ ਬਣਾਉਂਗੇ? ਦਵਿੰਦਰ ਕਹਿੰਦਾ ਅੱਜ ਮੈਂ ਵੀ ਘਰੇ ਕੀ ਬਣਾਉਂਗੀ। ਅੱਜ ਦਵਿੰਦਰ ਨੇ ਪਾਪੜੀ ਖਾਣੀ ਸੀ, ਮੇਰੇ ਹੁਣ ਯਾਦ ਹੋਇਆ ਆਇਆ, ਪਾਪੜੀ ਨਹੀਂ ਖਾਧੀ ਅਸੀਂ ਦੋਨਾਂ ਨੇ। ਦੇਖਦੇ ਹਾਂ, ਆਲੂ ਉਬਾਲੂੰ ਫਿਰ ਮੈਂ, ਆਲੂ ਨਹੀਂ ਉਬਾਲੇ ਹੋਏ। ਦਵਿੰਦਰ ਹੁਣ ਘਰੇ ਨਹੀਂ ਹੈਗੀ, ਕੋਈ ਮਰਗਤ ਹੋ ਗਈ, ਉੱਥੇ ਗਏ ਨੇ। ਆਲੂ ਉਬਾਲ ਲੈਣੇ ਜਾਂ ਫਿਰ ਬ੍ਰੈਡ ਪੀਜ਼ਾ ਬਣੂ ਜਾਂ ਫਿਰ ਪਾਪੜੀ ਦੀ ਆਪਸ਼ਨ ਆ, ਜੇ ਹੋਰ ਕੋਈ ਆਪਸ਼ਨ ਨਹੀਂ ਹੈਗੀ। ਕੱਪੜੇ ਧੋਤੇ ਨੇ ਸਵੇਰੇ ਥੋੜ੍ਹੇ ਥੋੜ੍ਹੇ ਜਿਹੇ, ਹੁਣ ਧੋਤੇ ਨੇ। ਬੇਟਾ ਬਾਅਦ ਵਿੱਚ ਨਹਾਤਾ, ਉਹਦੇ ਕੱਪੜੇ ਹੁਣ ਪਾ ਕੇ ਆਈ ਮਸ਼ੀਨ ਵਿੱਚ, ਸੈਮੀ ਵਿੱਚ ਹੀ। ਹੁਣ ਤਾਂ ਕੱਲ੍ਹ ਵੀ ਧੋਤੇ ਸੀ। ਕੱਪੜੇ ਮੈਂ ਇਕੱਠੇ ਕਰ ਰਹੀ because ਅਸੀਂ ਕੱਲ੍ਹ ਨੂੰ ਜਾਣਾ ਵਿਆਹ। ਅੱਜ ਮੈਂ ਪੈਕਿੰਗ ਵੀ ਕਰਨੀ ਹੈ, ਸੂਟ ਕੇਸ ਮੇਰਾ ਉੱਪਰ ਪਿਆ, ਉਹ ਵੀ ਨਹੀਂ ਉਤਾਰੇ। ਕੱਪੜੇ ਸਾਰੇ ਪ੍ਰੈਸ ਨੇ, ਬਸ ਦਵਿੰਦਰ ਦੇ ਦੋ ਸ਼ਰਟਸ ਨਵੀਆਂ ਲੈ ਕੇ ਆਂਦੀ ਸੀ, ਉਹਨਾਂ 'ਤੇ ਪ੍ਰੈਸ ਮਾਰਨੀ ਆ। ਮੇਰੇ ਸੂਟ ਦੋ ਸਟਿਚ ਕਰਨ ਦਿੱਤੇ ਹੋਏ ਨੇ ਮਾਨਸਾ। ਅਸੀਂ ਜਾਵਾਂਗੇ 3-4 ਕੁ ਵਜੇ ਮਾਨਸਾ ਜਾਵਾਂਗੇ ਲੰਚ ਕਰਕੇ ਦੁਪਹਿਰ ਦਾ। ਅਤੇ ਉਹ ਕਹਿੰਦੇ ਤੁਸੀਂ 3-4 ਵਜੇ ਤੁਸੀਂ ਆ ਜਾਓ, ਆਪਣੇ ਸੂਟ ਟਰਾਈ ਕਰਕੇ ਦੇਖ ਲਿਓ। ਉਦੋਂ ਨੂੰ ਥੋੜ੍ਹੇ 3 ਵਜੇ ਨੂੰ ਸੂਟ ਤਿਆਰ ਹੋਣਗੇ। ਸੂਟ ਫੜ ਕੇ ਲੈ ਕੇ ਆਉਣੇ, ਸਟਿਚ ਕਰੇ ਪਏ ਹੋਣੇ। ਫਿਰ ਉਸ ਤੋਂ ਬਾਅਦ ਆ ਕੇ ਰਾਤ ਨੂੰ ਮੈਂ ਪੈਕਿੰਗ ਕਰੂੰਗੀ। ਥੋੜ੍ਹਾ ਨਾ ਪੈਕਿੰਗ ਦਾ ਕੰਮ ਜ਼ਿਆਦਾ ਹੋ ਜਾਂਦਾ। ਵਿਆਹ ਜਾਣਾ ਕੋਈ ਉਹ ਮੁਸ਼ਕਲ ਨਹੀਂ ਲੱਗਦਾ, ਵਧੀਆ ਲੱਗਦਾ, ਪਰ ਥੋੜ੍ਹਾ ਪੈਕਿੰਗ ਜਦੋਂ ਕਰਨੀ ਪਵੇ ਨਾ, ਉਦੋਂ ਐਂ ਜਿਹਾ ਲੱਗਦਾ ਕੰਮ ਵਧਿਆ ਜਾਂ ਭਾਰੀ ਜਾਂ ਕਹਿ ਲਓ ਨਾ, ਪੈਕਿੰਗ ਕਰਨੀ, ਕੋਈ ਚੀਜ਼ ਨਾ ਰਹਿ ਜੇ, ਕੱਪੜੇ ਪਾਉਣੇ ਨੇ, ਫਿਰ ਇੱਕ ਦੋ ਕੱਪੜੇ ਐਕਸਟਰਾ ਵੀ ਚੱਕਣੇ ਪੈਂਦੇ ਨੇ। ਪੂਰੇ ਪੂਰੇ ਤਾਂ ਆਪਾਂ ਕੱਪੜੇ ਲੈ ਕੇ ਵੀ ਨਹੀਂ ਜਾ ਸਕਦੇ। ਫਿਰ ਕਿਹੜਾ ਐਂ ਵੀ ਘੰਟੇ ਦੋ ਘੰਟੇ 'ਚ ਬੰਦਾ ਆ ਕੇ ਵਾਪਸ ਕੋਈ ਚੀਜ਼ ਲੈ ਜਾਊਗਾ। ਅਤੇ ਉਸ ਕਰਕੇ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਪੈਕਿੰਗ ਕਰਨੀ, ਪੈਕਿੰਗ ਕਰਨੀ, ਥੋੜ੍ਹਾ ਮੈਨੂੰ ਸਟਰੈਸ ਜਿਹਾ ਫੀਲ ਹੋ ਰਿਹਾ। ਸਵੇਰ ਦੇ ਜਦੋਂ ਮੈਂ ਉੱਠੀ ਹਾਂ ਨਾ, ਦਿਮਾਗ 'ਤੇ ਇੱਕ ਸਟਰੈਸ ਜਿਹਾ, ਪੈਕਿੰਗ ਕਰਨੀ, ਪੈਕਿੰਗ ਕਰਨੀ। ਇੱਕ ਤਾਂ ਮੌਸਮ ਇਹੋ ਜਿਹਾ, ਦੇਖੋ ਕੋਟੀ ਸਵੈਟਰ ਵੀ ਚੱਕਣੇ ਪੈਣਗੇ, ਕੋਟੀ ਸਵੈਟਰਾਂ ਬਿਨਾਂ ਵੀ ਸਰਦਾ ਨਹੀਂ। ਸਵੇਰੇ ਸ਼ਾਮ ਦੀ ਠੰਡ ਤਾਂ ਹੈਗੀ ਹੈਗੀ ਆ। ਦੇਖਦੇ ਹਾਂ, ਕਰਨੀ ਪਊਗੀ ਪੈਕਿੰਗ, ਕਰਾਂਗੇ ਅੱਜ ਸ਼ਾਮ ਨੂੰ। ਪਹਿਲਾਂ ਤਾਂ ਮੈਂ ਮਸ਼ੀਨ 'ਚ ਕੱਪੜੇ ਕੱਢ ਕੇ ਆਵਾਂ, ਉਹ ਸੁੱਕਣੇ ਪਾ ਕੇ ਆਵਾਂ, ਫਿਰ ਮੈਂ ਆਪਣੇ ਵਾਲਾਂ ਦਾ ਹੱਲ ਕਰਾਂ, ਬਾਕੀ ਕੰਮ ਫਿਰ ਕਰੂੰਗੀ। ਮੈਨੂੰ ਡਿਮਾਂਡ ਆ ਗਈ ਸੀ ਬ੍ਰੈਡ ਪੀਜ਼ਾ ਦੀ। ਦਵਿੰਦਰ ਕਹਿੰਦੇ ਬ੍ਰੈਡ ਦਾ ਪੈਕੇਟ ਪਿਆ, ਐਕਸਪਾਇਰ ਹੋ ਜਾਣਾ, ਆਪਾਂ ਚਲੇ ਜਾਣਾ, ਵੀ ਇੰਨਾ ਪੈਕੇਟ ਬਾਅਦ ਵਿੱਚ ਖਤਮ ਨਹੀਂ ਹੋਣਾ, ਬ੍ਰੈਡ ਲੇਖੇ ਲੱਗਣਗੇ ਅਤੇ ਬ੍ਰੈਡ ਪੀਜ਼ਾ ਬਣਾ ਲੈਂਦੇ ਹਾਂ। ਪਾਪੜੀ ਤਾਂ ਜਦੋਂ ਮਰਜ਼ੀ ਬਣਾ ਲਓ, ਪਾਪੜੀ ਖਰਾਬ ਨਹੀਂ ਹੁੰਦੀ। ਅਤੇ ਮੈਂ ਬਣਾ ਰਹੀ ਹਾਂ ਬ੍ਰੈਡ ਪੀਜ਼ਾ। ਮੈਂ ਪਹਿਲਾਂ ਸਾਰੇ ਬ੍ਰੈਡ ਤਿਆਰ ਕਰਕੇ ਰੱਖ ਲਏ, ਸਬਜ਼ੀਆਂ ਵਗੈਰਾ ਚੌਪ ਕਰਕੇ ਨਾ, ਫਿਰ ਕਿਉਂਕਿ ਇਹਦੇ ਵਿੱਚ ਸਿਰਫ 3-4 ਮਿੰਟਾਂ ਵਿੱਚ ਆਪਣੇ ਦੋ ਸਲਾਈਸ ਤਿਆਰ ਹੋ ਜਾਂਦੇ ਨੇ ਬ੍ਰੈਡ ਪੀਜ਼ਾ ਦੇ। ਨਾਲ ਦੀ ਨਾਲ ਮੈਂ ਕੱਢੀ ਜਾਂਦੀ, ਜਿਹੜੇ ਬਣੀ ਜਾਂਦੇ ਨੇ ਉਹ ਸਰਵ ਕਰੀ ਜਾਂਦੀ ਗਰਮ ਗਰਮ, ਅਤੇ ਇਹਦੇ ਵਿੱਚ ਹੋਰ ਬ੍ਰੈਡ ਪੀਜ਼ਾ ਰੱਖੀ ਜਾਂਦੀ ਹਾਂ। ਬਹੁਤ ਜ਼ਿਆਦਾ ਟੇਸਟੀ ਇਹਦੇ ਵਿੱਚ ਬ੍ਰੈਡ ਪੀਜ਼ਾ ਬਣਦਾ ਏਅਰ ਫਰਾਇਰ ਵਿੱਚ, ਬਹੁਤ ਜ਼ਿਆਦਾ ਟੇਸਟੀ। ਟਾਈਮ ਹੋ ਰਿਹਾ 5 ਵਜੇ ਦਾ, 5 ਵੱਜ ਗਏ ਨਾ, 5 ਵੱਜ ਕੇ 10 ਮਿੰਟ ਹੋ ਗਿਆ। ਅਸੀਂ ਆਏ ਮਾਨਸਾ ਤੋਂ। ਹਾਂ, ਮੈਂ ਨਾ ਸੂਟ ਦਿੱਤੇ ਸੀ ਸਟਿਚ ਕਰਨੇ, ਉਹ ਲੈ ਕੇ ਆਈ ਹਾਂ। ਸੂਟ ਫੜ ਕੇ ਆਪਦੇ ਟਰਾਈ ਕਰਕੇ ਲੈ ਕੇ ਆਈ ਹਾਂ ਨਾ। ਤੁਹਾਨੂੰ ਦਿਖਾਉਂਦੀ ਹਾਂ ਮੇਰੇ ਸੂਟ।
ਬਹੁਤ ਜ਼ਿਆਦਾ ਮੈਂ ਹੈਵੀ ਸੂਟ ਨਹੀਂ ਲਏ ਪਾਰਟੀ ਵੇਅਰ, ਕਿਉਂਕਿ ਮੇਰੇ ਕੋਲ ਆਲਰੇਡੀ ਹੈਗੇ। ਮੈਂ ਤਿੰਨ ਚਾਰ ਸੂਟ ਆਲਟਰ ਕਰਵਾ ਲਏ ਅਤੇ ਸੂਟ ਮੈਂ ਇਸ ਅਕੋਰਡਿੰਗ ਲਏ ਨੇ, ਅੱਗੇ ਮੇਰੇ ਗਰਮੀ 'ਚ ਆ ਜਾਣ, ਕੰਮ ਪੈ ਜਾਣ, ਗਰਮੀ 'ਚ ਕੰਮ ਮੈਂ ਲੈ ਸਕਾਂ, ਹੈ ਨਾ, ਗਰਮੀ 'ਚ ਪਾ ਸਕਾਂ। ਬਹੁਤ ਜ਼ਿਆਦਾ ਹੈਵੀ ਲੈ ਕੇ ਆਪਾਂ ਅੰਦਰ ਰੱਖੀ ਜਾਂਦੇ, ਪਾਰਟੀ ਵੇਅਰ ਸੂਟ ਨੇ ਜੀ। ਇਸ ਕਰਕੇ ਮੈਂ ਉਸ ਅਕੋਰਡਿੰਗ ਲਏ ਨੇ ਵੀ ਆਉਣ ਜਾਣ 'ਚ ਗਰਮੀਆਂ 'ਚ ਵੀ ਮੈਂ ਅੱਗੇ ਪਾ ਸਕਾਂ ਅਤੇ ਜਿਹੜਾ ਹੁਣ ਵਿਆਹ ਸੀ ਜਾਣਾ, ਇਸ ਵਿਆਹ 'ਚ ਵੀ ਮੈਂ ਆਉਣ ਜਾਣ 'ਚ ਕਿਤੇ ਪਾ ਸਕਾਂ। ਸੋਹਣੇ ਸੂਟ ਨੇ। ਆਹ ਪੇਂਟ ਦਾ ਸੂਟ ਹੈ, ਪੇਂਟ ਕਰਿਆ ਹੋਇਆ, ਪੇਂਟਡ ਸੂਟ ਹੈ। ਘੇਰੇ 'ਤੇ ਵੀ ਪੇਂਟ ਕਰਿਆ ਹੋਇਆ। ਇਹ ਮੈਂ ਨਾ ਸੂਟ ਲੈ ਕੇ ਉੱਥੇ ਸਟਿਚ ਕਰਨ ਗਈ ਸੀ, ਅੱਜ ਘਰੇ ਲੈ ਕੇ ਆਈ ਹਾਂ ਫੜ ਕੇ। ਇਹਦੇ ਨਾਲ ਆਹ ਬੋਟਮ ਹੈ ਇਹਦੀ, ਪਾਕਿਸਤਾਨੀ ਸਲਵਾਰ, ਸਟ੍ਰੇਟ ਸਲਵਾਰ। ਇਹ ਦੁਪੱਟਾ, ਦੁਪੱਟੇ 'ਤੇ ਵੀ ਪੇਂਟ ਹੈ ਅਤੇ ਲੈਸ ਲੱਗੀ ਹੋਈ ਹੈ। ਸਾਰੇ ਦੁਪੱਟੇ 'ਤੇ ਪੇਂਟ ਕੀਤਾ ਹੋਇਆ, ਵਿੱਚ ਫੁੱਲ ਨੇ ਚਾਰੇ ਪਾਸੇ, ਸਾਰੇ ਬਾਰਡਰ 'ਤੇ, ਦੁਪੱਟੇ 'ਤੇ ਚਾਰ ਚੁਫੇਰੇ ਪੇਂਟ ਹੈ। ਇੱਕ ਸੂਟ ਇਹ ਆ ਅਤੇ ਇੱਕ ਸੂਟ ਹੈਗਾ ਸਕਾਈ ਬਲੂ 'ਚ, ਇਹ ਟਾਈ ਡਾਈ ਦਾ। ਇਹ ਵੀ ਮੈਂ ਗਰਮੀਆਂ ਦੇ ਅਕੋਰਡਿੰਗ ਹੀ ਕਲਰ ਚੂਜ਼ ਕਰਿਆ, ਅੱਗੇ ਗਰਮੀ 'ਚ ਮੈਂ ਪਾ ਲਾਂ, ਹੈ ਨਾ। ਫਿਰ ਅੰਦਰ ਸਾਂਭ ਸਾਂਭ ਰੱਖੀ ਜਾਂਦੇ। ਬਹੁਤ ਜ਼ਿਆਦਾ ਹੈਵੀ ਸੂਟ ਆਪਾਂ ਕਹਿੰਦੇ ਵਿਆਹ 'ਤੇ ਪਊਗਾ, ਕੋਈ ਪਾਰਟੀ ਵੇਅਰ ਸੂਟ ਆ, ਮੈਂ ਫੇਰ ਪਾਊਂਗੀ। ਇਸ ਕਰਕੇ ਮੈਂ ਬਹੁਤ ਜ਼ਿਆਦਾ ਹੈਵੀ ਨਹੀਂ ਲਏ ਹੈਗੇ। ਸਿੰਪਲ ਟਾਈ ਡਾਈ ਦਾ ਸੂਟ ਹੈ, ਲੈਸ ਲੱਗੀ ਹੋਈ ਹੈ। ਇਹਦੇ ਬੋਟਮ 'ਤੇ ਵਰਕ ਹੈ। ਆਹ ਇਹਦਾ ਬੋਟਮ ਆ, ਬੋਟਮ 'ਤੇ ਵਰਕ ਕਰਿਆ ਹੋਇਆ। ਇਹਦੀ ਵੀ ਸਟ੍ਰੇਟ ਪਾਕਿਸਤਾਨੀ ਸਲਵਾਰ ਆ ਐਂਡ ਟਾਈ ਡਾਈ ਦਾ ਇਹਦਾ ਦੁਪੱਟਾ। ਇਹਦੀ ਫੋਰ ਸਾਈਡਡ ਆ, ਇਹ ਮਲਟੀ ਕਲਰ ਲੈਸ ਲੱਗੀ ਹੋਈ ਆ। ਟਾਈ ਡਾਈ ਦਾ ਦੁਪੱਟਾ, ਇਹ ਜਾਰਜਟ ਫੈਬਰਿਕ ਹੈ। ਇਹ ਮੈਂ ਸੂਟ ਲੈ ਕੇ ਆਈ ਹਾਂ ਫੜ ਕੇ। ਮੈਨੂੰ ਬਹੁਤ ਟੈਨਸ਼ਨ ਸੀ ਅਸੀਂ ਕੱਲ੍ਹ ਨੂੰ ਜਾਣਾ, ਸੂਟ ਬਣ ਜਾਣ ਤਾਂ ਵੀ ਠੀਕ ਆ, ਪਰ ਉਹਨਾਂ ਨੂੰ ਅਸੀਂ ਕਹਿ ਤਾ ਸੀ ਵੀ ਚਲੋ ਲਾਸਟ ਡੇ ਅਸੀਂ 6 ਤਰੀਕ ਦਿੰਦੇ ਹਾਂ, ਸਾਨੂੰ 6 ਨੂੰ ਸੂਟ ਚਾਹੀਦੇ ਚਾਹੀਦੇ ਨੇਗੇ। ਅੱਜ ਫਾਈਨਲੀ ਉਹਨਾਂ ਨੇ ਦੇ ਹੀ ਦਿੱਤੇ। ਸਾਨੂੰ 10 ਮਿੰਟ ਉੱਥੇ ਵੇਟ ਕਰਨੀ ਪਈ, 10-15 ਮਿੰਟ, ਫਿਰ ਟੇਲਰ ਲੈ ਕੇ ਆਏ ਬਣਾ ਕੇ। ਫਿਰ ਚਲੋ ਪਾ ਕੇ ਦੇਖੇ, ਮੇਨ ਗੱਲ ਤਾਂ ਫਿਟਿੰਗ ਦੀ ਹੁੰਦੀ ਹੈ। ਪਾ ਕੇ ਦੇਖੀ, ਵਧੀਆ ਸੋਹਣੀ ਫਿਟਿੰਗ ਆ ਗਈ। ਫਿਟਿੰਗ ਨਾ ਸਹੀ ਆਵੇ ਨਾ ਇੱਕ ਵਾਰ 'ਚ ਤਾਂ ਮਨ ਖਰਾਬ ਹੋ ਜਾਂਦਾ। ਅਤੇ ਇਹ ਸੀ ਮੇਰੇ ਦੋ ਸੂਟ। ਮੈਂ ਕਿਹਾ ਤੁਹਾਨੂੰ ਮੇਰੇ ਭੈਣਾਂ ਨੂੰ ਮੈਂ ਦਿਖਾ ਦਾਂ, ਹੈ ਨਾ। ਸੂਟਾਂ ਦਾ ਚਾਅ ਹੀ ਬੜਾ ਹੁੰਦਾ ਨਵੇਂ ਨਵੇਂ ਸੂਟਾਂ ਦਾ। ਹੁਣ ਤਾਂ ਮੈਂ ਸਾਰੀ ਸਰਦੀ ਸੂਟ ਨਹੀਂ ਸਵਾਏ, ਮੈਨੂੰ ਤਾਂ ਬਾਹਲੀ ਚਾਅ ਵੀ ਦੋ ਸੂਟ ਨਵੇਂ ਬਣ ਕੇ ਆ ਗਏ ਮੇਰੇ। ਹੁਣ ਸਾਰੀ ਗਰਮੀ ਮੈਂ ਇਹ ਸੂਟ ਪੂਰਾ ਕੰਮ ਲੈਣਾ, ਆਉਣ ਜਾਣ 'ਚ ਰਿਪੀਟ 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 ਇਹੀ ਕਰਨੇ ਨੇ, ਤਾਂ ਕਿ ਜਿੰਨੇ ਇਹਨਾਂ 'ਤੇ ਪੈਸੇ ਲੱਗੇ ਨੇ ਇਹਦਾ ਮੁੱਲ ਮੈਂ ਕੱਢ ਸਕਾਂ, ਹੈ ਨਾ। ਹੁਣ ਪੈਸੇ ਲਾ ਲਾ ਆਪਾਂ ਅੰਦਰ ਰੱਖੀ ਜਾਂਦੇ, ਪਰ ਜੀ ਜਿੰਨੇ ਪਾਵਾਂਗੇ ਹੰਢਾਵਾਂਗੇ, ਐਂ ਹੁੰਦਾ ਆਪਾਂ ਇੰਨੀ ਵਾਰ ਪਾ ਲਈ ਵੀ ਇੰਨੇ ਕੁ ਦਾ ਸੂਟ ਚਲੋ ਮੇਰਾ ਇੰਨਾ ਮੁੱਲ ਨਿਕਲਿਆ ਹੈ। ਫੜਦੇ ਤਾਂ ਹੈ ਨਹੀਂ ਗੇ, ਫੜਦੇ ਤਾਂ ਹੈ ਨਹੀਂ ਗੇ, ਬਸ ਐਂ ਵੀ ਜਿੰਨੀ ਵਾਰ ਪਾਵਾਂਗੇ ਉਨੀ ਵਾਰ ਮਨ ਨੂੰ ਹੌਸਲਾ ਤਸੱਲੀ ਜਿਹੀ ਮਿਲੀ ਜਾਂਦੀ ਵੀ ਚਲੋ ਇੰਨਾ ਮੈਂ ਪਾ ਲਿਆ, ਜਿੰਨੇ ਕੁ ਦਾ ਆਇਆ ਸੀ ਉਨਾ ਕੁ ਮੈਂ ਚਲੋ ਪਾ ਲਿਆ। ਚਲੋ ਜੀ, ਹੁਣ ਸ਼ਾਮ ਦਾ 5:15 ਹੋ ਗਏ, ਦਾਲ ਸਬਜ਼ੀ ਬਣਾਵਾਂ, ਫਿਰ ਮੈਂ ਵੋਕ ਕਰਾਂ। ਕੱਲ੍ਹ ਵੋਕ ਵੀ ਨਹੀਂ ਹੋਈ, ਹੁਣ ਫੇਰ ਨਹੀਂ ਹੋਣੀ 2-3 ਦਿਨ, ਪੈਕਿੰਗ ਵੀ ਕਰਨੀ ਹੈ ਰਾਤ ਨੂੰ। ਪਹਿਲਾਂ ਦਾਲ ਸਬਜ਼ੀ ਬਣਾਈਏ, ਕਿਚਨ ਦਾ ਕੰਮ ਕਰੀਏ।
ਸੂਟ ਸੰਭਾਲਦੇ ਨਾ, ਤੇ ਉਹ 'ਤੇ ਪ੍ਰੈਸ ਮਾਰਨ ਦੀ ਲੋੜ ਨਹੀਂ, ਪਰ ਮੈਨੂੰ ਇਹ 'ਤੇ ਪ੍ਰੈਸ ਮਾਰਨੀ ਪਊਗੀ। ਇਹ ਵੀ ਕੱਪੜੇ ਵੀ ਮੇਰੇ ਦੋ ਚਾਰ ਹੈਗੇ ਨੇ ਪ੍ਰੈਸ ਕਰਨ ਵਾਲੇ। ਹੁਣ ਮੈਂ ਕਿਚਨ ਵਿੱਚ ਬਣਾ ਰਹੀ ਸੀਗੀ ਪਨੀਰ ਭੁਰਜੀ। ਸਬਜ਼ੀਆਂ ਸੁਬਜ਼ੀਆਂ ਤੋਂ ਨਾ ਸਾਰਿਆਂ ਤੋਂ ਜੀ ਅੱਕਿਆ ਪਿਆ, ਸੱਚੀ ਸਮਝ ਨਹੀਂ ਆਉਂਦੀ, ਇੰਨੇ ਡਬਲ ਮਾਈਂਡ ਹੋਈ ਜਦੋਂ ਸਬਜ਼ੀ ਬਣਾਉਣ ਟਾਈਮ ਹੁੰਦਾ ਵੀ ਕੀ ਬਣਾਈਏ, ਬਹੁਤ ਸੋਚਣਾ ਪੈਂਦਾ। ਬਿਲਕੁਲ ਦਿਲ ਨਹੀਂ ਕਰਦਾ ਮਟਰ, ਗਾਜਰਾਂ, ਗੋਭੀ, ਬਿਲਕੁਲ ਦਿਲ ਨਹੀਂ ਕਰਦਾ। ਮਟਰ ਤਾਂ ਹਾਲੇ ਫਿਰ ਆਹ ਜਿਹੜੇ ਅਸੀਂ ਔਰਗੈਨਿਕ ਲੈ ਕੇ ਆਏ ਸੀ ਨਾ 2 ਦਿਨ ਪਹਿਲਾਂ, ਉਹ ਤਾਂ ਬੜੀ ਟੇਸਟੀ ਸਬਜ਼ੀ ਬਣੀ ਸੀ ਕੱਲ੍ਹ। ਹਜੇ ਵੀ ਥੋੜ੍ਹੀ ਜਿਹੀ ਪਈ ਸੀ, ਮੈਨੂੰ ਆਏਂ ਸੀ ਵੀ ਚਲ ਥੋੜ੍ਹਾ ਜਿਹਾ ਕੁਛ ਆਲੂ ਮਟਰ ਪਏ ਨੇ ਅਤੇ ਕੁਛ ਮੈਂ ਪਨੀਰ ਦੀ ਭੁਰਜੀ ਕਰ ਲੈਂਦੀ ਹਾਂ। ਮਟਰ ਮੈਂ ਕੁਛ ਕੱਢ ਕੇ ਇਹਦੇ ਵਿੱਚ ਵੀ ਪਾ ਲੂੰਗੀ। ਥੋੜ੍ਹੇ ਜਿਹੇ ਹਲਕੇ ਜਿਹੇ ਮੈਂ ਬੋਇਲ ਕਰੇ ਸੀ ਮਟਰ, ਬਹੁਤ ਥੋੜ੍ਹੇ, ਅਤੇ ਕੁਛ ਭੁਰਜੀ ਵਿੱਚ ਬਣ ਗਏ, ਬਹੁਤ ਜਲਦੀ ਮਟਰ ਪੱਕ ਗਏ ਸੀ। ਇਹ ਪਨੀਰ ਉਹ ਸੀ ਜਿਹੜਾ ਮੈਂ ਲੱਸੀ ਵਿੱਚੋਂ ਕੱਢਿਆ ਸੀ, ਜਿਹੜੀ ਮੈਂ ਇੱਕ ਦਿਨ ਪਹਿਲਾਂ ਲੱਸੀ ਬਣਾਈ ਸੀ ਨਾ, ਅਤੇ ਲੱਸੀ ਨੂੰ ਮੈਂ ਫਾੜ ਲਿਆ ਸੀ, ਕਿਉਂਕਿ ਉਹਨੂੰ ਲੱਸੀ ਨੂੰ ਮੈਂ ਜਾਗ ਨਹੀਂ ਲਗਾਇਆ ਸੀ, ਉਹ ਖੱਟੀ ਨਹੀਂ ਸੀਗੀ। ਉਹ ਮਲਾਈ ਮੈਂ ਡਾਇਰੈਕਟ ਫਰਿੱਜ ਵਿੱਚੋਂ ਕੱਢ ਕੇ ਇੱਦਾਂ ਹੀ ਉਹ ਰਿੜਕ ਲਈ ਸੀਗੀ, ਮੱਖਣ ਬਣਾ ਲਿਆ ਸੀ। ਅਤੇ ਜਿਹੜਾ ਪਿੱਛੇ ਉਹਦੀ ਲੱਸੀ ਬਚੀ, ਉਹਦਾ ਮੈਂ ਥੋੜ੍ਹਾ ਜਿਹਾ ਸਿਰਕਾ ਪਾ ਕੇ ਉਹਦੇ ਵਿੱਚ ਉਹਨੂੰ ਫਾੜ ਲਿਆ ਅਤੇ ਇਹ ਇੰਨਾ ਕੁ ਪਨੀਰ ਨਿਕਲ ਆਇਆ ਸੀ। ਅਤੇ ਪਹਿਲਾਂ ਮੈਂ ਦੱਸਿਆ ਨਹੀਂ ਕਿਸੇ ਨੂੰ ਵੀ ਲੱਸੀ ਵਾਲਾ ਪਨੀਰ ਆ, ਪਰ ਖਾਂਦੇ ਹੋਏ ਦਵਿੰਦਰ ਨੇ ਜ਼ਰੂਰ ਪਛਾਣ ਕਰ ਲਈ, ਕਹਿੰਦੀ ਪਨੀਰ ਕਿਹੜਾ, ਇਹ ਰੀਅਲ ਆ ਕਿ ਡੁਪਲੀਕੇਟ ਹੈ। ਪਨੀਰ ਭੁਰਜੀ ਬਣ ਕੇ ਤਿਆਰ ਹੈ। ਮਟਰ ਪਾ ਕੇ ਤਾਂ ਬਹੁਤ ਵਧੀਆ ਲੱਗਦੇ ਵੀ ਕਦੇ ਸਿੰਪਲ ਬਣਾ ਲਓ, ਚਲੋ ਕਦੇ ਮਟਰ ਪਾ ਲਓ, ਅੱਛੀ ਲੱਗਦੇ। ਉਹ ਮਟਰ ਤਾਂ ਵੈਸੇ ਵੀ ਮਿਠਾਸ ਵਿੱਚ ਸੀ, ਔਰਗੈਨਿਕ ਸੀ, ਟੇਸਟੀ ਸੀ। ਮੈਂ ਇਸ ਵਾਰ ਵਾਕ ਕਰਨ ਮੈਂ ਦੇਖਿਆ ਸਮਾਨ ਪਿਆ। ਇਹ ਨਾ ਐਕਚੁਅਲੀ ਉਹਦਾ ਸਮਾਨ ਹੈ, ਗਰਾਊਂਡ ਬਣ ਰਿਹਾ, ਉਹਦੇ ਵਿੱਚ ਲੱਗਣਗੇ ਇਹ ਐਕਸਰਸਾਈਜ਼ ਵਾਲੀਆਂ ਮਸ਼ੀਨਾਂ, ਉਹਦੇ ਵਿੱਚ ਲੱਗਣੀਆਂ ਨੇ। ਇੱਕ ਵਾਰ ਇੱਥੇ ਉਤਾਰ ਲਈਆਂ, ਪਤਾ ਨਹੀਂ ਕੋਈ ਕੀ ਗੱਲ ਸੀ, ਇੱਥੇ ਕਿਉਂ ਉਤਾਰੀ, I don't know. Exercise ਵਾਲੀ ਮਸ਼ੀਨਾਂ ਜਿਹੜੇ ਗਰਾਊਂਡ 'ਚ ਲੱਗਦੀਆਂ ਹੁੰਦੀਆਂ ਨੇ, ਉਹ ਨੇ ਉੱਥੇ ਫਿਕਸ ਹੋਣਗੇ। ਮੇਰਾ ਦਿਲ ਕਰਦਾ ਇੱਥੇ ਵਿਹੜੇ 'ਚ ਇੱਥੇ ਲਗਵਾ ਲਾਂ। ਮੌਸਮ ਕਿੰਨਾ ਵਧੀਆ, ਬਾਹਰ ਬੱਦਲ ਕਿੰਨੇ ਸੋਹਣੇ ਲੱਗ ਰਹੇ ਨੇ। 5:45 ਦਾ ਟਾਈਮ ਹੋ ਗਿਆ, ਮੈਂ ਆ ਗਈ ਵਾਕ ਕਰਨ। ਭੁਰਜੀ ਬਣਾ ਕੇ ਰੱਖਿਆ ਜੀ, ਆਟਾ ਗੁੰਨਿਆ ਪਿਆ ਅਤੇ ਖਾਣਾ ਜੋ ਖਾਣਾ ਉਹ ਫੁਲਕੇ ਬਣਾ ਲਾਂਗੇ। ਸੋਚ ਰਹੀ ਸੀ ਮੈਂ ਪੈਕਿੰਗ ਕਰਾਂ ਕਿ ਵਾਕ ਕਰਾਂ, ਡਬਲ ਮਾਈਂਡਡ ਹੋ ਰਹੀ ਸੀ ਵੀ ਕੀ ਕੰਮ ਕਰਾਂ। ਸੋਚ ਰਹੀ ਸੀ ਪੈਕਿੰਗ ਕਰ ਲਾਂ ਤਾਂ ਟੈਨਸ਼ਨ ਘੱਟ ਜੂਗੀ। ਫਿਰ ਮੈਂ ਕਿਹਾ ਚਲੋ ਮੇਰੇ ਅਤੇ ਦਵਿੰਦਰ ਦੇ ਕੱਪੜੇ ਦੋ ਜਣਿਆਂ ਦੇ, ਕਿਹੜੇ ਬੱਚਿਆਂ ਦੇ ਕੱਪੜੇ ਨੇ। ਬੇਟੇ ਨੇ ਪਹਿਲਾਂ ਜਾਣਾ ਸੀ, ਪਰ ਹੁਣ ਉਹ ਨਹੀਂ ਜਾ ਰਿਹਾ ਕਿਉਂਕਿ ਉਹਦੀ ਕੋਈ ਕਲਾਸ ਦੀ ਵਿੱਚ ਪ੍ਰੋਬਲਮ ਆ ਰਹੀ ਹੈ, ਕੋਈ ਕਲਾਸ ਹੈਗੀ ਉਹਦੀ ਔਨਲਾਈਨ, ਉਸ ਕਰਕੇ ਫਿਰ ਉਹ ਨਹੀਂ ਜਾ ਰਿਹਾ। ਅਤੇ ਇਸ ਕਰਕੇ ਮੈਂ ਕਿਹਾ ਚਲ ਕੱਪੜੇ ਬਾਅਦ ਵਿੱਚ ਹੀ ਪੈਕ ਕਰੂੰਗੀ, ਪਹਿਲਾਂ ਵਾਕ ਕਰਕੇ ਆਵਾਂ। ਕੱਲ੍ਹ ਵੀ ਨਹੀਂ ਵਾਕ ਹੋਈ, ਹੁਣ ਫੇਰ ਨਹੀਂ 2-3 ਦਿਨ ਹੋਣੀ। ਵਾਕ ਕਰ ਆਉਂਦੀ ਹਾਂ, ਥੋੜ੍ਹਾ ਮਾਈਂਡ ਫਰੈਸ਼ ਹੋ ਜਾਊਗਾ ਅਤੇ ਵਿਆਹ ਜਾਵਾਂਗੇ, ਉਹ ਵੀ ਖਾਧਾ ਜਾਊਗਾ। ਅੱਜ ਦਿਨ ਹੋਰ ਵਾਕ ਕਰ ਲਾਂ, ਅੱਛਾ ਲੱਗਦਾ ਵਾਕ ਕਰਨਾ ਮੈਨੂੰ। ਵਧੀਆ ਵਾਕ ਕਰਕੇ ਨਾ ਆਪਦਾ ਜਿਹੜਾ ਮਾਈਂਡ ਆ ਫਰੈਸ਼ ਹੋ ਜਾਂਦਾ ਗਾ, ਸਟਰੈਸ ਰਿਲੀਜ਼ ਹੋ ਜਾਂਦਾ ਹੈ ਨਾ, ਸਟਰੈਸ ਘੱਟ ਜਾਂਦਾ, ਤਾਂ ਐਂ ਲੱਗਦਾ ਵੀ ਦਿਮਾਗ ਹੌਲਾ ਜਿਹਾ ਹੋ ਗਿਆ, ਵਾਕ ਕਰਕੇ ਆਏ ਹਾਂ। ਕਰਦੇ ਹਾਂ ਵਾਕ। ਜੇ ਕੋਈ ਨਾਲ ਪਾਰਟਨਰ ਹੋਵੇ ਨਾ ਵਾਕ ਕਰਨ ਨਾਲ, ਫਿਰ ਬਹੁਤ ਵਧੀਆ ਲੱਗਦਾ। ਜਿਵੇਂ ਦਵਿੰਦਰ ਨੂੰ ਕਹਿੰਦੇ ਆਏ ਵਾਕ ਕਰੋ, ਦਵਿੰਦਰ ਤੁਰਦੇ ਨਹੀਂ, ਪੈਰ ਜਿਹੇ ਘੜੀਸੀ ਜਾਣਗੇ, ਐਂ ਫੋਨ ਹੋਊਗਾ ਹੱਥ ਵਿੱਚ ਅਤੇ ਮੈਨੂੰ ਕਹਿਣਾ ਤੂੰ ਬਹੁਤ ਭੱਜਦੀ ਆ ਭਾਈ, ਤੂੰ ਤਾਂ ਬਹੁਤ ਭੱਜਦੀ, ਤੇਰੇ ਨਾਲ ਨਹੀਂ ਕੋਈ ਵਾਕ ਕਰ ਸਕਦਾ। ਮੈਂ ਕਿਹਾ ਫਿਰ ਵਾਕ ਤਾਂ ਮੈਂ ਤਾਂ ਹੀ ਕਰਦੀ, ਜੇ ਵਾਕ ਕਰਨੀ ਤਾਂ ਪ੍ਰੋਪਰ ਵਾਕ ਕਰੋ। ਤੁਰਦੇ ਤਾਂ ਆਪਾਂ ਅੰਦਰ ਵੀ ਰਹਿੰਦੇ ਜੋ ਕੰਮ ਕਰਦੇ ਹਨ, ਤਾਂ ਤੁਰੀ ਵੀ ਤਾਂ ਉਦੋਂ ਵੀ ਜਾਂਦੇ ਆਰਾਮ ਨਾਲ, ਪਰ ਜੇ ਵਾਕ ਕਰਨੀ ਆ ਫਿਰ ਮੈਂ ਥੋੜ੍ਹੀ ਫਾਸਟ ਵਾਕ ਕਰਦੀ ਹੁੰਦੀ ਹਾਂ।
ਇਹ ਸੂਟ ਬਾਰੇ ਨਾ ਦੋ ਚਾਰ ਭੈਣਾਂ ਦਾ ਕਮੈਂਟ ਆਇਆ ਸੀ ਕਿ ਸੂਟ ਬਾਰੇ ਸਾਨੂੰ ਇਹ ਜ਼ਰੂਰ ਦੱਸੋ। ਚਲੋ ਮੈਂ ਕਿਹਾ ਦਿਖਾ ਦਾਂ, ਨਹੀਂ ਤੁਸੀਂ ਕਮੈਂਟ ਕਰਿਆ, ਮੈਂ ਤੁਹਾਡੇ ਹਰ ਕਮੈਂਟ ਦਾ ਰਿਪਲਾਈ ਕਰਨ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਅਤੇ ਇਹ ਸੂਟ ਹੈ, ਇਹ ਲੇਸ ਵਰਕ ਕਰਿਆ ਹੋਇਆ ਅਤੇ ਐਮਬਰੋਇਡਰੀ ਵਰਕ ਕਰਿਆ ਹੋਇਆ, ਸਿੰਪਲ ਥਰੈਡ ਵਰਕ ਹੈ ਇਹ। ਬਹੁਤ ਜ਼ਿਆਦਾ ਇਹ ਸੋਹਣਾ ਲੱਗਦਾ ਸੂਟ, ਮੈਨੂੰ ਵੀ ਬਹੁਤ ਪਿਆਰਾ ਲੱਗਦਾ ਇਹ। ਚਾਹੇ ਤੁਸੀਂ ਸਮਰ 'ਚ ਵੇਅਰ ਕਰੋ, ਚਾਹੇ ਤੁਸੀਂ ਵਿੰਟਰ 'ਚ ਵੇਅਰ ਕਰੋ, ਲੇਸਿਸ ਨਾਲ ਅਤੇ ਐਮਬਰੋਇਡਰੀ ਨਾਲ ਬਹੁਤ ਹੈਵੀ ਲੁੱਕ ਆਉਂਦੀ ਹੈ ਸੂਟ ਦੀ। ਦੁਪੱਟਾ ਵੀ ਬਹੁਤ ਹੈਵੀ ਹੈ ਲੇਸਿਸ ਨਾਲ ਅਤੇ ਸੇਮ ਐਮਬਰੋਇਡਰੀ ਦੁਪੱਟੇ ਉੱਪਰ ਕੀਤੀ ਹੋਈ ਹੈ, ਬਹੁਤ ਹੈਵੀ ਦੁਪੱਟਾ ਇਹਦਾ। ਅਤੇ ਇਸ ਟਾਈਮ ਮੈਂ ਪੈਕ ਕਰ ਲਏ ਸੀ ਕੱਪੜੇ, ਸੌਰੀ ਮੈਂ ਤੁਹਾਨੂੰ ਦੁਪੱਟਾ ਨਹੀਂ ਖੋਲ੍ਹ ਕੇ ਦਿਖਾ ਪਾਈ। ਅਤੇ ਹੁਣ ਡਿਨਰ ਦਾ ਸਾਡਾ ਕੰਮ ਫਿਨਿਸ਼ ਹੋ ਗਿਆ ਸੀ, ਕਿਚਨ ਕਲੀਨ ਕਰਤੀ ਸੀ ਅਤੇ ਮੈਂ ਸੰਭਾਲ ਰਹੀ ਸੀ ਐਗ। ਅੱਜ ਅਸੀਂ ਮਾਨਸਾ ਗਏ ਸੀ ਨਾ, ਸ਼ਾਮ ਨੂੰ ਐਗ ਲੈ ਕੇ ਆਏ ਸੀ, ਐਗ ਖਤਮ ਹੋਏ ਪਏ ਸੀ। ਮੈਂ ਕਿਹਾ ਚਲੋ ਡੱਬਿਆਂ 'ਚੋਂ ਕੱਢ ਕੇ ਮੈਂ ਇੱਕ ਬਾਸਕਟ ਵਿੱਚ ਰੱਖ ਜਾ, ਫਿਰ ਐਂ ਹੁੰਦਾ ਕਿ ਬਾਸਕਟ 'ਚੋਂ ਚੱਕੋ ਅਤੇ ਯੂਜ਼ ਕਰੋ। ਅਤੇ ਡੱਬੇ ਆਪਾਂ ਹੁਣ ਮੈਂ ਖਾਲੀ ਕਰਕੇ ਤੇ ਸੁੱਟ ਦੂੰਗੀ ਨਾਲ ਦੀ ਨਾਲ, ਇਹ ਇੰਨੀ ਤਿੰਨ ਡੱਬਿਆਂ ਦੀ ਜਗ੍ਹਾ ਰੋਕਿਓ, ਇੱਕ ਬਾਸਕਟ ਵਿੱਚ ਹੀ ਆ ਜਾਣਗੇ। ਡੱਬੇ ਨਾਲ ਦੀ ਨਾਲ ਖਾਲੀ ਹੋ ਕੇ ਸੁੱਟੇ ਜਾਣਗੇ। ਇਸ ਤਰ੍ਹਾਂ ਆਪਾਂ ਨੂੰ ਡੱਬੇ ਵੀ ਨਹੀਂ ਸੰਭਾਲਣੇ ਪੈਣਗੇ, ਇੱਕ ਬਾਸਕਟ ਵਿੱਚ ਐਗ ਆ ਜਾਣਗੇ, ਯੂਜ਼ ਕਰਨਾ ਵੀ ਈਜ਼ੀ ਹੈ। ਬਾਕੀ ਸਭ ਦਾ ਆਪੋ ਆਪਦਾ ਤਰੀਕਾ ਹੁੰਦਾ ਯੂਜ਼ ਕਰਨ ਦਾ, ਮੈਂ ਤਾਂ ਇੱਦਾਂ ਇੱਕ ਬਾਸਕਟ 'ਚ ਕੱਢ ਲੈਂਦੀ ਹੁੰਦੀ ਹਾਂ ਐਗ ਸਾਰੇ। ਹੁਣ ਮੈਂ ਲੱਗੀ ਸੀ ਵੈਨਿਟੀ ਕਲੀਨ ਕਰਨ। ਇਹ ਨਾ ਇਹ ਲੱਕੜ ਵਾਲੇ ਮਿਸਤਰੀ ਨੇ ਆਉਣਾ ਸੀਗਾ, ਅੱਜ ਆਉਣਾ ਸੀ, ਨਹੀਂ ਕੱਲ੍ਹ ਨੂੰ ਅੱਜ। ਦਵਿੰਦਰ ਕਹਿੰਦਾ ਆਪਾਂ ਕੱਲ੍ਹ ਨੂੰ ਹੋਣਾ ਨਹੀਂ ਘਰੇ, ਅਤੇ ਨੀਚੋਂ ਵੀ ਇਹ ਜੋ ਵੀ ਕੂੜਾ ਪਿਆ ਸਫਾਈ ਕਰ ਦਿਉ, ਫਿਰ ਉਹ ਡਰੋਰਸ ਪਾਉਣ ਆਊਗਾ, ਸੈਟਿੰਗ ਕਰਨ ਆਊਗਾ ਇਹਦੀ। ਇਹ ਫਿਕਸ ਅਸੀਂ ਕਰਵਾ ਲਈ ਦੁਬਾਰਾ ਖੁਲ੍ਹਾ ਕੇ। ਅਤੇ ਸਵੇਰੇ ਅਸੀਂ ਇਹਦੇ ਵਿੱਚ ਪਿੱਛੇ ਗਰਾਊਟ ਫਿਲ ਕੀਤਾ। ਪਲੰਬਰ ਤਾਂ ਆਇਆ ਸੀ ਪਰ ਉਹ ਗਰਾਊਟ ਫਿਲ ਪਲੰਬਰ ਕਹਿੰਦਾ ਮੈਂ ਨਹੀਂ ਕਰਦਾ, ਪੱਥਰ ਵਾਲੇ ਦਾ ਕੰਮ ਆ। ਫਿਰ ਮੈਂ ਅਤੇ ਦਵਿੰਦਰ ਨੇ ਦੋਨਾਂ ਨੇ ਰਲ ਕੇ ਇਹਦਾ ਗਰਾਊਟ ਫਿਲ ਕੀਤਾ ਸਵੇਰੇ। ਅਤੇ ਹੁਣ ਇਹ ਇੰਨੀ ਕੁ ਕੰਮ ਰਹਿ ਗਿਆ ਸੀ, ਦਵਿੰਦਰ ਕਹਿੰਦੇ ਇਹ ਭੁੱਲ ਨਾ ਜਾਇਓ, ਇਹ ਹੁਣੀ ਕਰਕੇ ਤੁਸੀਂ ਪਾਓ ਕਲੀਨ। ਟਾਈਮ ਹੋ ਰਿਹਾ 8:45 ਦਾ। ਪੈਕਿੰਗ ਮੇਰੀ ਹੋ ਗਈ, ਸਿਰਫ ਕੱਪੜਿਆਂ ਦੀ ਪੈਕਿੰਗ ਹੋਈ ਆ, ਬਾਕੀ ਸ਼ੂਜ਼ ਮੈਂ ਪੈਕ ਕਰਨੇ ਨੇ, ਕੋਈ ਮੇਕਅਪ ਦਾ ਸਮਾਨ ਪੈਕ ਕਰਨਾ, ਜੁਐਲਰੀ ਪੈਕ ਕਰਨੀ, ਇਹ ਚੀਜ਼ਾਂ ਹਾਲੇ ਰਹਿੰਦੀਆਂ ਨੇ। ਸਿਰਫ ਕੱਪੜੇ ਕੱਪੜੇ ਪੈਕ ਹੋ ਗਏ ਸਾਰੇ, ਡਨ ਹੋ ਗਏ ਕੱਪੜੇ ਬਿਲਕੁਲ। ਹੁਣ ਮੈਂ ਥੋੜ੍ਹਾ ਜਿਹਾ ਚੱਕ ਧਰ ਜਿਹੀ ਕਰਕੇ ਹਟੀ ਹਾਂ, because ਜੇ ਮੈਂ ਚੱਕ ਧਰ ਨਹੀਂ ਕਰੂੰਗੀ ਫਿਰ ਮੇਰੇ ਬਿਨਾਂ ਕਿਸੇ ਨੇ ਨਹੀਂ ਕਰਨੀ। ਜਿੱਥੇ ਚੀਜ਼ ਪਈ ਆ ਪਈ ਆ। ਸੈਂਟਰ ਟੇਬਲ 'ਤੇ ਨਾ ਕਾਫੀ ਕੁਛ ਪਿਆ ਸੀ, ਕੋਈ ਦਵਾਈ ਦਵੂਈ ਲੱਭ ਰਹੀ ਦਵਿੰਦਰ, ਉਹ ਕਾਫੀ ਕੁਛ ਪਿਆ ਸੀ, ਉਹਦੀ ਮੈਂ ਚੱਕ ਧਰ ਕਰਕੇ ਹਟੀ ਹਾਂ। ਆਹ ਵਾਲੀ ਵੀਡੀਓ ਜਿਹੜੀ ਮੈਂ ਹੁਣ ਅੱਜ ਦਾ ਮੇਰਾ ਵਲੋਗ ਆ, ਇਹ ਐਡਿਟ ਕਰਕੇ ਮੈਂ ਸੇਵ ਕਰਕੇ ਫਿਰ ਮੈਂ ਸੌਂਗੀ, ਕਿਉਂਕਿ ਫਿਰ ਨਾ ਅਸੀਂ ਕੱਲ੍ਹ ਨੂੰ ਚਲੇ ਜਾਣਾ ਵਿਆਹ। ਨੈਟਵਰਕ ਹੋਊ ਨਾ ਹੋਊ ਪਤਾ ਨਹੀਂ, ਮੇਰੇ ਫੋਨ 'ਚ ਹੈਗਾ ਡਾਟਾ ਪਰ ਇੰਨਾ ਨਹੀਂ ਹੁੰਦਾ ਸਟਿਲ ਆਪਾਂ ਵੀਡੀਓ ਐਡਿਟ ਕਰਕੇ ਆਪਾਂ ਅਪਲੋਡ ਕਰ ਸਕੀਏ, ਹੈ ਨਾ, ਇਹ ਸਾਰਾ ਕੰਮ ਨਹੀਂ ਹੁੰਦਾ ਹੈਗਾ। ਇਸ ਕਰਕੇ ਮੈਂ ਵੀਡੀਓ ਐਡਿਟ ਕਰਕੇ ਇਹਨੂੰ ਸੇਵ ਕਰਕੇ ਸੌਂਗੀ ਤਾਂ ਕਿ ਮੈਂ ਉਹ ਕਰ ਸਕਾਂ, ਫਿਰ ਤੁਹਾਨੂੰ ਟਾਈਮ 'ਤੇ ਵੀਡੀਓ ਦੇ ਸਕਾਂ, ਮੇਰਾ ਗੈਪ ਨਾ ਪਵੇ, ਹੈ ਨਾ, ਮੈਂ ਗੈਰ ਹਾਜ਼ਰੀ ਨਾ ਮੇਰੀ ਲੱਗੇ ਤੁਹਾਡੇ ਕੋਲੇ। ਕੰਮ ਨਹੀਂ ਮੁੱਕਦੇ, ਨਾ ਘਰ ਦੇ ਮੁੱਕਦੇ, ਨਾ ਆਉਣਾ ਜਾਣਾ ਮੁੱਕਦਾ, ਕੁਛ ਨਹੀਂ ਖਤਮ ਹੁੰਦਾ, ਚੱਲਦਾ ਰਹਿੰਦਾ। ਤੇ ਇੱਥੇ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ। ਮੈਂ ਨੇਲਸ ਕੱਟ ਰਹੀ ਸੀ, ਮੈਂ ਕਿਹਾ ਨੇਲਸ ਕੱਟ ਲਾਂ, ਉਹ ਨਹੀਂ ਕੱਟਦੀ ਮੈਂ, ਜਸਟ ਨਾ ਉਹ ਨੇਲ ਨੀਚੇ ਚਲਾ ਜਾਂਦਾ ਬਾਅਦ ਵਾਰੀ। ਨੇਲ ਫਾਈਲਰ ਨਾਲ ਮੈਂ ਇੱਦਾਂ ਨਹੀਂ ਕਰਦੀ ਹੁੰਦੀ, ਸ਼ੇਪ ਨਹੀਂ ਦਿੰਦੀ, ਮੈਨੂੰ ਬਹੁਤ ਹੀ ਗੰਦਾ ਲੱਗਦਾ ਨੇਲ ਫਾਈਲਰ ਨਾਲ ਚਲਾਉਣਾ, ਮੈਨੂੰ ਕਿਚੜ ਕਿਚੜ ਬਹੁਤ ਬੁਰੀ ਲੱਗਦੀ ਹੈ। ਇਸ ਕਰਕੇ ਮੈਂ ਨੇਲਸ ਹੀ ਸ਼ੇਪ 'ਚ ਕੱਟ ਲੈਂਦੀ ਤਾਂ ਕਿ ਸ਼ੇਪ ਬਣ ਜੇ ਇਹਨਾਂ ਦੀ।
ਚਲੋ ਜੀ, ਵੀਡੀਓ ਦਾ ਕਰਦੇ ਐਂਡ। ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।